ਬਾਬੇ ਦੀਪ ਸਿੰਘ ਹੱਥ ਖੰਡਾ ਖੱਪੇ ਖੋਲੀ ਜਾਂਦਾ ਏ, ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਏ। ਗਰੋਵਾਲ ਦੀ ਲੜਾਈ 'ਚ Baba Deep Singh ਇੱਕ ਹਥੇਲੀ ਤੇ ਸੀਸ ਅਤੇ ਦੂਜੀ ਵਿੱਚ ਤਲਵਾਰ ਫੜ ਕੇ ਜੰਗ ਦੇ ਮੈਦਾਨ ਵਿੱਚ ਲੜਦੇ ਰਹੇ ਅਤੇ ਆਪਣੇ ਆਖਰੀ ਸਾਹ ਤੱਕ ਸਿੱਖ ਧਰਮ ਤੇ ਕੇਸਰੀ ਝੰਡੇ ਨੂੰ ਉੱਚਾ ਰੱਖਿਆ। ਦਰਬਾਰ ਸਾਹਿਬ ਵਿਖੇ ਆਪਣਾ ਸੀਸ ਭੇਂਟ ਕਰਕੇ ਆਪਣਾ ਬਚਨ ਪੂਰਾ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਸ਼ਕਤੀ ਖਿਲਰਨ ਲੱਗੀ ਤੇ ਹੌਲੀ-ਹੌਲੀ ਉੱਤਰ ਪੱਛਮ ਵੱਲੋਂ ਧਾੜਵੀਆਂ ਦੇ ਹਮਲੇ ਵਧਣ ਲੱਗੇ। ਸਭ ਤੋਂ ਪਹਿਲਾਂ ਨਾਦਰ ਸ਼ਾਹ ਨੇ ਸਤਾਰਾਂ ਸੌ ਉਨਤਾਲੀ ਈਸਵੀ ਵਿੱਚ Punjab ਸਮੇਤ ਭਾਰਤ ਤੇ ਧਾਵਾ ਬੋਲਿਆ। ਉਸਨੇ ਸਰਕਾਰਾਂ ਤੇ ਲੋਕਾਂ ਨਾਲ ਲੁੱਟ ਮਚਾਈ, ਪਰ ਜਦੋਂ ਖਿਲਰੀ ਹੋਈ ਸਿੱਖ ਸ਼ਕਤੀ ਇਕੱਠੀ ਹੋਈ ਤਾਂ ਉਸ ਨੂੰ ਵੀ ਪੂੰਛ ਦਬਾ ਕੇ ਭੱਜਣਾ ਪੈ ਗਿਆ ਲਾਹੌਰ ਵੱਲ। ਉਸ ਵੇਲੇ ਸ਼ਾਸਕ ਜ਼ਕਰੀਆ ਖਾਨ ਨਾਲ ਬੜੇ ਗੁੱਸੇ ਹੋਇਆ ਤੇ ਪੁੱਛਿਆ ਕਿ ਇਹ ਲੋਕ ਕੌਣ ਹਨ, ਤਾਂ ਸਿੱਖਾਂ ਦੀ ਜਾਣ ਪਛਾਣ ਜਿਵੇਂ ਜ਼ਕਰੀਆ ਖਾਨ ਨੇ ਕਰਵਾਈ ਤਾਂ ਨਾਦਰ ਸ਼ਾਹ ਨੇ ਕਿਹਾ ਕਿ ਉਹ ਸਮਾਂ ਦੂਰ ਨਹੀਂ ਜਦੋਂ ਇਹ ਲੋਕ ਰਾਜ ਸੱਤਾ ਤੇ ਕਾਬਜ਼ ਹੋਣਗੇ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ Punjab ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਅਬਦਾਲੀ ਦਾ ਰੁਤਬਾ ਸਿਖਰਾਂ ਤੇ ਸੀ, ਉਸਨੇ ਪਾਣੀਪਤ ਦੀ ਤੀਜੀ ਲੜਾਈ ਵਿੱਚ ਮਰਾਠਿਆਂ ਨੂੰ ਹਰਾਇਆ ਸੀ। ਉਸ ਵੇਲੇ ਵੀ ਸਿੱਖਾਂ ਨੇ ਹੀ ਉਸ ਦਾ ਮੂੰਹ ਮੋੜਿਆ ਤੇ ਸਿੱਖਾਂ ਨੇ ਹੀ ਉਸ ਨੂੰ ਅਜਿਹਾ ਸਬਕ ਸਿਖਾਇਆ ਕਿ ਉਸਨੇ ਮੁੜ Punjab ਵੱਲ ਮੂੰਹ ਨਹੀਂ ਕੀਤਾ। ਪਾਣੀਪਤ ਦੀ ਲੜਾਈ ਤੋਂ ਬਾਅਦ ਕਰੀਬ ਸਤਾਰਾਂ ਸੌ ਚੌਂਹਠ ਪੈਂਹਠ ਵਿੱਚ ਅਬਦਾਲੀ ਪੂਰੇ ਜੋਸ਼ ਨਾਲ Punjab ਤੇ ਹਮਲਾ ਕਰਦਾ ਹੈ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮਰਾਠਾ ਸ਼ਕਤੀ ਤਾਂ ਉਸਨੇ ਖਤਮ ਕਰ ਦਿੱਤੀ ਤੇ ਹੁਣ ਉਹ ਸਿੱਖ ਤਾਕਤ ਨੂੰ ਵੀ ਖਤਮ ਕਰ ਦੇਵੇਗਾ। ਜਦੋਂ ਉਸ ਨੂੰ ਪਤਾ ਲੱਗਾ ਕਿ ਸਿੱਖਾਂ ਨੂੰ ਦਰਬਾਰ ਸਾਹਿਬ ਦੇ ਸਰੋਵਰ ਤੋਂ ਤਾਕਤ ਮਿਲਦੀ ਹੈ ਤੇ ਇੱਥੋਂ ਅੰਮ੍ਰਿਤ ਪੀ ਕੇ ਸਿੱਖ ਅਮਰ ਹੋ ਜਾਂਦੇ ਨੇ, ਤਾਂ ਉਸਨੇ ਸਰੋਵਰ ਨੂੰ ਪੂਰ ਦਿੱਤਾ। ਇਸ ਦੀ ਖਬਰ ਜਦੋਂ ਸਿੱਖ ਆਗੂਆਂ ਨੂੰ ਮਿਲੀ ਤਾਂ ਉਹਨਾਂ ਦੇ ਡੌਲੇ ਫਰਕਣ ਲੱਗੇ ਤੇ ਅੱਖਾਂ ਵਿੱਚ ਖੂਨ ਉਤਰ ਆਇਆ। ਦਮਦਮਾ ਸਾਹਿਬ, ਤਲਵੰਡੀ ਸਾਹਿਬ ਬੈਠੇ ਪਚੱਤਰ ਸਾਲਾ ਬਾਬੇ ਦੀਆਂ ਅੱਖਾਂ ਵਿੱਚ ਵੀ ਖੂਨ ਦੇ ਅੱਥਰੂ ਵਹਿਣ ਲੱਗੇ ਤੇ ਗੁਰੂ ਦੀ ਆਬਰੂ ਤੇ ਸ਼ਾਨ ਬਾਨ ਆਨ ਬਚਾਉਣ ਦਾ ਬੀੜਾ ਚੁੱਕ ਕੇ ਉਸ ਬਾਬੇ ਨੇ ਖੰਡਾ ਚੁੱਕ ਲਿਆ ਤੇ ਆਪਣੇ ਕੁਝ ਕੁ ਸਾਥੀਆਂ ਨੂੰ ਲਾਮਬੰਦ ਕਰਕੇ ਅੰਮ੍ਰਿਤਸਰ ਵੱਲ ਚਾਲੇ ਪਾ ਦਿੱਤੇ। ਜਦੋਂ Baba Deep Singh ਨੂੰ ਹਰਮੰਦਰ ਸਾਹਿਬ ਵਿਖੇ ਹੋਈ ਬੇਅਦਬੀ ਦੀ ਖਬਰ ਮਿਲੀ ਤਾਂ ਉਹਨਾਂ ਨੇ ਢੋਲ ਵਜਾ ਕੇ ਜੰਗ ਦੀ ਤਿਆਰੀ ਕਰਨ ਦਾ ਹੁਕਮ ਦਿੱਤਾ ਤੇ ਤੁਰੰਤ ਸਾਰੀ ਸਾਬੋਂ ਕੀ ਤਲਵੰਡੀ ਨੂੰ ਹੁਕਮ ਦਿੱਤਾ। ਸ਼ਹਿਰ ਜੰਗ ਲਈ ਤਿਆਰ ਰਹੇ ਤੇ ਸ਼ਰਧਾਲੂ ਨਾਗਰਿਕ ਇਕੱਠੇ ਹੋਏ। Baba Deep Singh Ji ਨੇ ਧਾਰਮਿਕ ਯੁੱਧ ਦਾ ਸੱਦਾ ਦਿੱਤਾ ਅਤੇ ਕਿਹਾ ਕਿ ਸਿੱਖੋ, ਸਾਨੂੰ ਹਮਲਾਵਰਾਂ ਤੋਂ ਪਵਿੱਤਰ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਅਪਮਾਨ ਦਾ ਬਦਲਾ ਲੈਣਾ ਚਾਹੀਦਾ ਹੈ। ਕੁਝ ਕੁ ਸਿੱਖਾਂ ਦੇ ਜਥੇ ਤਲਵੰਡੀ ਸਾਬੋਂ ਤੋਂ ਚੱਲ ਕੇ ਕੁਝ ਦੂਰੀ ਤੇ ਵਹੀਰ ਬਣ ਗਏ। ਪਿੰਡਾਂ ਵਿੱਚੋਂ ਨੌਜਵਾਨ ਬੱਚੇ ਤੇ ਬੁੱਢੇ ਵੀ Baba Deep Singh ਦਾ ਸਾਥ ਦੇਣ ਲਈ ਆਪਣੇ ਆਪਣੇ ਹਥਿਆਰ ਚੁੱਕ ਕੇ ਨਾਲ ਤੁਰ ਪਏ। ਜਦੋਂ ਅਬਦਾਲੀ ਨੂੰ ਪਤਾ ਲੱਗਿਆ ਕਿ ਹਜ਼ਾਰਾਂ ਸਿੱਖਾਂ ਦਾ ਜੱਥਾ ਅੰਮ੍ਰਿਤਸਰ ਵੱਲ ਵਧ ਰਿਹਾ ਹੈ ਤਾਂ ਉਸਨੇ ਆਪਣੀ ਫੌਜ ਨੂੰ ਇਸ ਸਿਰਲੱਥ ਕਾਫਲੇ ਨੂੰ ਰੋਕਣ ਲਈ ਹੁਕਮ ਦੇ ਦਿੱਤਾ। ਦੋਹਾਂ ਫੌਜਾਂ ਦਾ ਸਾਹਮਣਾ ਅੰਮ੍ਰਿਤਸਰ ਤੋਂ ਕਰੀਬ ਬਾਰਾਂ ਕਿਲੋਮੀਟਰ ਪਿੱਛੇ ਹੋਇਆ ਤੇ Baba Deep Singh ਨੇ ਆਪਣੇ ਖੰਡੇ ਨਾਲ ਦੁਸ਼ਮਣਾਂ ਦੇ ਆਹੂ ਲਾਹੁਣੇ ਸ਼ੁਰੂ ਕਰ ਦਿੱਤੇ।
Baba Deep Singh ਦਰਬਾਰ ਸਾਹਿਬ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਚੁੰਗਲ ਚੋਂ ਛੁਡਾਉਣ ਲਈ ਆਪਣੀ ਫੌਜ ਨਾਲ ਬਹਾਦਰੀ ਨਾਲ ਲੜ ਰਹੇ ਸਨ। ਇਸ ਦੌਰਾਨ ਉਸਨੇ ਖਾਲਸਾ ਯੋਧਿਆਂ ਨੂੰ ਕਿਹਾ ਕਿ ਉਸ ਦਾ ਸੀਸ ਸਿਰਫ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਹੀ ਭੇਂਟ ਚੜ੍ਹੇਗਾ। ਜਦੋਂ ਤੱਕ ਉਹ ਤਰਨਤਾਰਨ ਪੁੱਜੇ ਤਾਂ ਲਗਭਗ ਪੰਜ ਹਜ਼ਾਰ ਖਾਲਸਾ ਯੋਧੇ ਉਹਨਾਂ ਦੀ ਫੌਜ ਵਿੱਚ ਸ਼ਾਮਲ ਹੋ ਚੁੱਕੇ ਸਨ। ਜਿਵੇਂ ਹੀ ਸਿੱਖਾਂ ਦੀਆਂ ਇਹਨਾਂ ਤਿਆਰੀਆਂ ਦੀ ਖਬਰ ਲਾਹੌਰ ਦਰਬਾਰ ਤੱਕ ਪਹੁੰਚੀ, ਜਹਾਂ ਖਾਨ ਘਬਰਾ ਗਿਆ ਅਤੇ ਇਸ ਜੰਗ ਤੇ ਨਾਮ ਜਿਹਾਦੀਆਂ ਨੂੰ ਸੱਦਾ ਦਿੱਤਾ ਕਿ ਇਸਲਾਮ ਖਤਰੇ ਵਿੱਚ ਹੈ। ਸਿੱਖਾਂ ਨੇ ਆਪਣੀਆਂ ਤਲਵਾਰਾਂ ਇੰਨੀ ਬਹਾਦਰੀ ਨਾਲ ਵਰਤੀਆਂ ਕਿ ਜਹਾਨ ਖਾਨ ਦੀ ਫੌਜ ਵਿੱਚ ਭਗਦੜ ਮਚ ਗਈ। ਹਰ ਪਾਸੇ ਲਾਸ਼ਾਂ ਦੇ ਢੇਰ ਸਨ। ਦੂਜੇ ਪਾਸੇ ਜਹਾਨ ਖਾਨ ਦਾ ਡਿਪਟੀ ਕਮਾਂਡਰ ਜਮਾਲ ਸ਼ਾਹ ਅੱਗੇ ਵਧਿਆ ਅਤੇ ਬਾਬਾ ਜੀ ਨੂੰ ਚੁਣੌਤੀ ਦੇਣ ਲੱਗਾ। ਦੋਵਾਂ ਵਿਚਕਾਰ ਭਿਆਨਕ ਲੜਾਈ ਹੋਈ। ਉਸ ਸਮੇਂ Baba Deep Singh Ji ਦੀ ਉਮਰ ਪਚੱਤਰ ਸਾਲ ਸੀ ਤੇ ਉਹਨਾਂ ਦੇ ਹੱਥ ਦੇ ਵਿੱਚ ਅਠਾਰਾਂ ਕਿਲੋ ਦਾ ਖੰਡਾ ਫੜਿਆ ਹੋਇਆ ਸੀ, ਜਦੋਂ ਕਿ ਜਮਾਲ ਸ਼ਾਹ ਦੀ ਉਮਰ ਲਗਭਗ ਚਾਲੀ ਸਾਲ ਸੀ। ਜਦੋਂ Baba Deep Singh Ji ਨੇ ਨੌਜਵਾਨ ਸੈਨਾਪਤੀ ਨਾਲ ਲੜਾਈ ਕੀਤੀ ਤਾਂ ਉਸ ਦਾ ਘੋੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਤੇ ਉਸਨੇ ਘੋੜਾ ਛੱਡ ਦਿੱਤਾ ਅਤੇ ਪੈਦਲ ਲੜਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਆਪਣੀ ਰਣਨੀਤੀ ਬਦਲੀ ਅਤੇ ਜਮਾਲ ਸ਼ਾਹ ਦੀ ਗਰਦਨ ਤੇ ਖੰਡਾ ਮਾਰਿਆ, ਜੋ ਕਿ ਬਿਲਕੁਲ ਸਹੀ ਸੀ। Baba Deep Singh Ji ਅਤੇ ਜਮਾਲ ਸ਼ਾਹ ਨੇ ਇੱਕ ਦੂਜੇ ਤੇ ਹਮਲਾ ਕੀਤਾ ਅਤੇ ਉਹਨਾਂ ਦੋਵਾਂ ਦੀਆਂ ਗਰਦਨਾਂ ਕੱਟ ਗਈਆਂ। ਇਹ ਸਭ ਦੇਖ ਕੇ ਦੋਵਾਂ ਪਾਸਿਆਂ ਦੀਆਂ ਫੌਜਾਂ ਹੈਰਾਨ ਰਹਿ ਗਈਆਂ। ਫਿਰ ਦਿਆਲ ਸਿੰਘ, ਜੋ ਕੋਲ ਖੜਾ ਸੀ, ਨੇ ਬਾਬਾ ਜੀ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਬਾਬਾ ਜੀ, ਤੁਸੀਂ ਜੰਗ ਦੇ ਮੈਦਾਨ ਵਿੱਚ ਜਾਂਦੇ ਸਮੇਂ ਬਚਨ ਦਿੱਤਾ ਸੀ ਕਿ ਤੁਸੀਂ ਸ੍ਰੀ ਦਰਬਾਰ ਸਾਹਿਬ 'ਚ ਗੁਰੂ ਦੇ ਚਰਨਾਂ 'ਚ ਆਪਣਾ ਸੀਸ ਭੇਟ ਕਰੋਗੇ। ਜਿਵੇਂ ਹੀ ਇਹ ਸ਼ਬਦ ਮ੍ਰਿਤ Baba Deep Singh Ji ਦੇ ਕੰਨਾਂ ਦੇ ਵਿੱਚ ਗੂੰਜੇ, ਉਹ ਤੁਰੰਤ ਖੜੇ ਹੋ ਗਏ ਅਤੇ ਇੱਛਾ ਸ਼ਕਤੀ ਨਾਲ ਉਹਨਾਂ ਨੇ ਫਿਰ ਆਪਣਾ ਖੰਡਾ ਚੁੱਕ ਲਿਆ। Baba Deep Singh Ji ਨੇ ਇੱਕ ਹਥੇਲੀ ਤੇ ਆਪਣਾ ਸੀਸ ਅਤੇ ਦੂਜੇ ਹੱਥ ਖੰਡਾ ਫੜਿਆ ਹੋਇਆ ਸੀ। ਇਸ ਤੋਂ ਬਾਅਦ ਉਹਨਾਂ ਜੰਗ ਦੇ ਮੈਦਾਨ ਵਿੱਚ ਦੁਬਾਰਾ ਲੜਨਾ ਸ਼ੁਰੂ ਕਰ ਦਿੱਤਾ। ਜਦੋਂ ਦੁਸ਼ਮਣ ਦੇ ਸਿਪਾਹੀਆਂ ਨੇ ਬਾਬਾ ਜੀ ਨੂੰ ਇਸ ਹਾਲਤ ਦੇ ਵਿੱਚ ਜੰਗ ਦੇ ਮੈਦਾਨ 'ਚ ਲੜਦੇ ਦੇਖਿਆ ਤਾਂ ਉਹ ਡਰ ਗਏ ਅਤੇ ਜੰਗ ਦੇ ਮੈਦਾਨ ਤੋਂ ਅਲੀ ਅਲੀ ਤੌਬਾ ਤੌਬਾ ਕਹਿੰਦੇ ਹੋਏ ਭੱਜਣ ਲੱਗੇ। ਕਿਹਾ ਜਾਂਦਾ ਹੈ ਕਿ ਇਹ ਅਸਥਾਨ ਦਰਬਾਰ ਸਾਹਿਬ ਤੋਂ ਕਰੀਬ ਬਾਰਾਂ ਕਿਲੋਮੀਟਰ ਹੈ। ਬਾਬਾ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਇਹ ਦੂਰੀ ਤੈਅ ਕੀਤੀ ਅਤੇ ਅੰਤ 'ਚ ਆਪਣਾ ਸੀਸ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਭੇਂਟ ਕਰ ਦਿੱਤਾ। Baba Deep Singh ਨੇ ਹੇਠਲੀਆਂ ਪੰਕਤੀਆਂ ਨੂੰ ਪੁਖਤਾ ਕਰ ਦਿੱਤਾ। ਬਾਜਾਂ ਵਾਲਿਆ ਤੇਰੇ ਸਕੂਲ ਅੰਦਰ ਮੈਂ ਸੁਣਿਆ ਲੱਗਦੀ ਫੀਸ ਨਹੀਂ, ਅੰਦਰ ਜਾ ਕੇ ਜਦੋਂ ਮੈਂ ਨਿਗਾਹ ਮਾਰੀ ਕਿਸੇ ਵਿਦਿਆਰਥੀ ਦੇ ਧੜ ਤੇ ਸੀਸ ਨਹੀਂ।